ਸਤਿ ਸ਼੍ਰੀ ਅਕਾਲ। ਆਜ਼ਾਦੀ ਦਿਹਾੜੇ ਦੀਆਂ ਸਾਡੇ ਸਾਰੇ ਦਰਸ਼ਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਅੱਜ ਪੂਰਾ ਮੁਲਕ ਜੋ ਹੈ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਔਰ ਅੱਜ ਦੇ ਦਿਨ ਜੋ ਹੈ ਸ਼ਹੀਦਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ, ਉਹਨਾਂ ਨੂੰ ਨਮਨ ਕਰਦੇ ਹੋਏ ਸ਼ਰਧਾਂਜਲੀ ਭੇਂਟ ਕੀਤੀ ਜਾ ਰਹੀ ਹੈ ਔਰ ਪੂਰਾ ਦੇਸ਼ ਉਹਨਾਂ ਦੀਆਂ ਸ਼ਹਾਦਤਾਂ ਤੇ ਗਰਵ ਮਹਿਸੂਸ ਕਰ ਰਿਹਾ। ਤੇ ਇਸੇ ਦੇ ਆਧਾਰਿਤ ਸਾਡੀ ਖਾਸ ਪੇਸ਼ਕਸ਼ ਜਸ਼ਨ ਆਜ਼ਾਦੀ। ਸਾਡੇ ਦੇਸ਼ ਦੀ ਆਨ ਬਾਨ ਸ਼ਾਨ ਸਾਡਾ ਤਿਰੰਗਾ, ਜੋ ਕਿ ਹਰ ਸਾਲ ਲਾਲ ਕਿਲੇ ਦੀ ਪ੍ਰਾਚੀਰ ਤੋਂ ਭਾਰਤ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਬੜੀ ਸ਼ਾਨ ਦੇ ਨਾਲ ਫਹਿਰਾਇਆ ਜਾਂਦਾ ਹੈ। ਲੇਕਿਨ ਕੀ ਤੁਸੀਂ ਜਾਣਦੇ ਹੋ ਕਿ ਤਿਰੰਗਾ ਆਜ਼ਾਦੀ ਤੋਂ ਬਾਅਦ ਕਈ ਵਾਰ ਡਿਜ਼ਾਈਨ ਕੀਤਾ ਗਿਆ, ਅਲੱਗ-ਅਲੱਗ ਵਾਰ ਇਸ ਨੂੰ ਡਿਜ਼ਾਈਨ ਕੀਤਾ ਗਿਆ? ਕਦੋਂ ਕਦੋਂ, ਕਿਵੇਂ ਕਿਵੇਂ, ਕਿੱਥੇ ਕਿੱਥੇ ਕੀ ਡਿਜ਼ਾਈਨ ਕੀਤਾ ਗਿਆ, ਆਓ ਦੇਖਦੇ ਹਾਂ। ਸਾਡੇ ਦੇਸ਼ ਦੀ ਆਨ ਬਾਨ ਤੇ ਸ਼ਾਨ ਹੈ ਤਿਰੰਗਾ। ਇਹ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਸਾਡਾ ਤਿਰੰਗਾ ਆਪਣੀ ਸ਼ੁਰੂਆਤ ਤੋਂ ਕਿੰਨਾ ਕਿੰਨਾ ਪਰਿਵਰਤਨਾਂ ਤੋਂ ਹੋ ਕੇ ਗੁਜ਼ਰਿਆ। ਕੌਮੀ ਤਿਰੰਗੇ ਦਾ ਵਿਕਾਸ ਅੱਜ ਦੇ ਇਸ ਰੂਪ ਦੇ ਵਿੱਚ ਪਹੁੰਚਣ ਦੇ ਲਈ ਅਨੇਕਾਂ ਦੌਰ ਤੋਂ ਗੁਜ਼ਰਿਆ। ਸਭ ਤੋਂ ਪਹਿਲਾਂ ਭਾਰਤੀ ਤਿਰੰਗਾ। ਭਾਰਤੀ ਇਤਿਹਾਸ ਦੇ ਵਿੱਚ ਉੱਨੀ ਸੌ ਪੰਜ ਤੋਂ ਪੂਰੇ ਭਾਰਤ ਦੀ ਅਖੰਡਤਾ ਨੂੰ ਦਰਸਾਉਣ ਦੇ ਲਈ ਕੋਈ ਕੌਮੀ ਤਿਰੰਗਾ ਨਹੀਂ ਸੀ। ਆਜ਼ਾਦੀ ਦੇ ਸੰਘਰਸ਼ ਦੇ ਦੌਰਾਨ ਸਾਲ ਉੱਨੀ ਸੌ ਪੰਜ ਦੇ ਵਿੱਚ ਸਵਾਮੀ ਵਿਵੇਕਾਨੰਦ ਦੀ ਸ਼ਿਸ਼ਿਆ ਸਿਸਟਰ ਨਿਵੇਦਿਤਾ ਨੇ ਪਹਿਲੀ ਵਾਰ ਪੂਰੇ ਭਾਰਤ ਦੇ ਲਈ ਇੱਕ ਕੌਮੀ ਝੰਡੇ ਦੀ ਕਲਪਨਾ ਕੀਤੀ ਸੀ। ਸਿਸਟਰ ਨਿਵੇਦਿਤਾ ਦੇ ਮੁਤਾਬਿਕ ਬਣਾਏ ਗਏ ਇਸ ਝੰਡੇ ਦੇ ਵਿੱਚ ਕੁੱਲ ਇੱਕ ਸੌ ਅੱਠ ਜੋਤੀਆਂ ਬਣਾਈਆਂ ਗਈਆਂ। ਇਹ ਝੰਡਾ ਚੌਕੌਰ ਆਕਾਰ ਦਾ ਸੀ ਤੇ ਝੰਡੇ ਦੇ ਵਿੱਚ ਦੋ ਰੰਗ ਸਨ, ਲਾਲ ਤੇ ਪੀਲਾ। ਇਸ ਝੰਡੇ ਤੇ ਬੰਗਾਲੀ ਭਾਸ਼ਾ ਦੇ ਵਿੱਚ ਵੰਦੇ ਮਾਤਰਮ ਲਿਖਿਆ ਹੋਇਆ ਸੀ। ਸਪਤਰਿਸ਼ੀ ਝੰਡਾ ਸੱਤ ਅਗਸਤ ਉੱਨੀ ਸੌ ਛੇ ਨੂੰ ਕੋਲਕਾਤਾ ਦੇ ਪਾਰਸੀ ਬਾਗਾਨ ਚੌਂਕ ਦੇ ਵਿੱਚ ਇਸ ਝੰਡੇ ਨੂੰ ਫਹਿਰਾਇਆ ਗਿਆ। ਕੋਲਕਾਤਾ ਝੰਡਾ ਪਹਿਲਾ ਭਾਰਤੀ ਗੈਰ ਅਧਿਕਾਰਿਕ ਝੰਡਾ ਸੀ। ਝੰਡੇ ਦੇ ਵਿੱਚ ਬਰਾਬਰ ਚੌੜਾਈ ਦੀਆਂ ਤਿੰਨ ਪੱਟੀਆਂ ਸਨ। ਸਭ ਤੋਂ ਉੱਪਰਲੀ ਧਾਰੀ ਨਾਰੰਗੀ, ਵਿਚਕਾਰਲੀ ਧਾਰੀ ਪੀਲੀ ਤੇ ਹੇਠਲੀ ਪੱਟੀ ਹਰੇ ਰੰਗ ਦੀ ਸੀ। ਬਾਕੀ ਪੱਟੀ ਤੇ ਬ੍ਰਿਟਿਸ਼ ਸ਼ਾਸਿਤ ਭਾਰਤ ਦੇ ਅੱਠ ਪ੍ਰਾਂਤਾਂ ਦੀ ਅਗਵਾਈ ਕਰਦੇ ਅੱਠ ਅੱਧੇ ਖੁੱਲੇ ਕਮਲ ਦੇ ਫੁੱਲ ਸਨ। ਵੰਦੇ ਮਾਤਰਮ ਦਾ ਨਾਰਾ ਅੰਕਿਤ ਕੀਤਾ ਗਿਆ ਸੀ। ਭਾਰਤੀ ਝੰਡਾ ਮੈਡਮ ਭਾਰਤੀ ਧਰਤੀ ਤੇ ਤੀਸਰੇ ਤਰ੍ਹਾਂ ਦਾ ਝੰਡਾ ਹੋਮ ਰੂਲ ਲੀਗ ਦੇ ਦੌਰਾਨ ਫਹਿਰਾਇਆ ਗਿਆ।
ਇਸ ਵਿੱਚ ਨੌ ਪੱਟੀਆਂ ਸਨ, ਜਿਸ ਦੇ ਵਿੱਚ ਪੰਜ ਲਾਲ ਰੰਗ ਅਤੇ ਚਾਰ ਹਰੇ ਰੰਗ ਦੀਆਂ ਸਨ। ਝੰਡੇ ਦੇ ਉੱਪਰ ਖੱਬੇ ਪਾਸੇ ਕੋਨੇ ਦੇ ਵਿੱਚ ਯੂਨੀਅਨ ਜੈਕ ਸੀ ਤੇ ਸੱਜੇ ਪਾਸੇ ਕੋਨੇ ਦੇ ਵਿੱਚ ਅਰਧ ਚੰਦਰ ਅਤੇ ਸਿਤਾਰਾ ਸੀ। ਸਵਰਾਜ ਝੰਡਾ। ਇਸ ਤੋਂ ਬਾਅਦ ਸਾਲ ਉੱਨੀ ਸੌ ਇੱਕੀ ਦੇ ਵਿੱਚ ਆਂਧਰ ਪ੍ਰਦੇਸ਼ ਦੇ ਪਿੰਗਲੇ ਵੈਂਕਈਆ ਦੇ ਵਿੱਚ ਵਿਜੇਵਾੜਾ ਦੇ ਵਿੱਚ ਗਾਂਧੀ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ ਸਫੇਦ, ਹਰੇ ਅਤੇ ਲਾਲ ਰੰਗ ਤੋਂ ਪਹਿਲਾਂ ਚਰਖਾ ਝੰਡਾ ਡਿਜ਼ਾਈਨ ਕੀਤਾ ਗਿਆ ਸੀ। ਇਸ ਝੰਡੇ ਨੂੰ ਸਵਰਾਜ ਝੰਡੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ। ਇਸ ਸਾਲ ਤਿਰੰਗੇ ਨੂੰ ਕੌਮੀ ਝੰਡੇ ਵਜੋਂ ਅਪਣਾਉਣ ਦੇ ਲਈ ਇੱਕ ਪ੍ਰਸਤਾਵ ਪਾਸ ਕੀਤਾ ਗਿਆ। ਸ਼੍ਰੀਮਤੀ ਸੁਰਈਆ ਦੇ ਵੱਲੋਂ ਪੇਸ਼ ਕੀਤੇ ਗਏ ਆਜ਼ਾਦ ਭਾਰਤ ਦੇ ਕੌਮੀ ਤਿਰੰਗੇ ਦੇ ਡਿਜ਼ਾਈਨ ਨੂੰ ਸਤਾਰਾਂ ਜੁਲਾਈ ਉੱਨੀ ਸੌ ਸੰਤਾਲੀ ਨੂੰ ਧਵਜ ਕਮੇਟੀ ਦੇ ਵੱਲੋਂ ਸਵੀਕਾਰ ਕਰ ਲਿਆ ਗਿਆ ਸੀ। ਤਿਰੰਗੇ ਦੇ ਵਿੱਚ ਬਰਾਬਰ ਚੌੜਾਈ ਦੀਆਂ ਤਿੰਨ ਲੇਟਵੀਆਂ ਧਾਰੀਆਂ, ਜਿਨ੍ਹਾਂ ਦੇ ਸ਼ਿਖਰ ਤੇ ਭਗਵੇ ਰੰਗ ਦੀ ਧਾਰੀ, ਮੱਧ ਦੇ ਵਿੱਚ ਚਿੱਟੀ ਧਾਰੀ ਤੇ ਹੇਠਾਂ ਗੂੜ੍ਹੇ ਹਰੇ ਰੰਗ ਦੀ ਧਾਰੀ। ਤਿਰੰਗੇ ਦੇ ਵਿਚਕਾਰ ਸਫੇਦ ਧਾਰੀ ਦੇ ਵਿਚਕਾਰ ਗੂੜ੍ਹੇ ਨੀਲੇ ਰੰਗ ਦਾ ਅਸ਼ੋਕ ਚੱਕਰ ਹੈ। ਤਿਰੰਗਾ ਫਹਿਰਾਉਣ ਦੀ ਰਸਮ ਅਦਾ ਕਰਨ ਦੇ ਨਾਲ ਹੀ ਕੌਮੀ ਗਾਨ ਜਨ ਗਣ ਮਨ ਦੀ ਵੀ ਖਾਸ ਮਹੱਤਤਾ ਹੈ। ਰਾਸ਼ਟਰਗਾਨ ਦਾ ਅਰਥ ਹੁੰਦਾ ਹੈ ਅਜਿਹੀ ਸਤੁਤੀ ਜਾਂ ਫਿਰ ਗਾਨ ਜੋ ਕਿ ਦੇਸ਼ ਪ੍ਰੇਮ ਦੀ ਭਾਵਨਾ ਅਤਿਅੰਤ ਪੈਦਾ ਕਰਦਾ ਹੈ, ਜੋ ਕਿ ਸਭ ਤੋਂ ਪਹਿਲਾਂ ਬੰਗਲਾ ਭਾਸ਼ਾ ਦੇ ਵਿੱਚ ਗੁਰੂਦੇਵ ਰਵਿੰਦਰਨਾਥ ਠਾਕੁਰ ਦੇ ਦੁਆਰਾ ਲਿਖਿਆ ਗਿਆ ਸੀ। ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਲਾਲ ਕਿਲੇ ਦੀ ਪ੍ਰਾਚੀਰ ਤੋਂ ਹਰ ਸਾਲ ਕੌਮੀ ਤਿਰੰਗੇ ਨੂੰ ਲਹਿਰਾਇਆ ਜਾਂਦਾ ਹੈ। ਪੂਰੀ ਰਾਜਧਾਨੀ ਦੇ ਵਿੱਚ ਸੁਰੱਖਿਆ ਦੇ ਪੁਖਤਾ ਬੰਦੋਬਸਤ ਕੀਤੇ ਜਾਂਦੇ ਨੇ। ਹਾਲਾਂਕਿ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਅਦਾਰਿਆਂ ਤੇ ਕੌਮੀ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਂਦੀ ਹੈ, ਲੇਕਿਨ ਤਿਰੰਗੇ ਦੇ ਨਾਲ ਔਰ ਲਾਲ ਕਿਲੇ ਦੇ ਨਾਲ ਖਾਸ ਤੌਰ ਤੇ ਪੰਜਾਬ ਦਾ ਵੀ ਖਾਸ ਕਨੈਕਸ਼ਨ ਹੈ। ਆਓ ਦੇਖਦੇ ਹਾਂ। ਲਾਲ ਕਿਲਾ ਮੁਗਲ ਸ਼ਾਸਕ ਸ਼ਾਹਜਹਾਂ ਨੇ ਸਾਲ ਸੋਲਾਂ ਸੌ ਅਠੱਤੀ ਦੇ ਵਿੱਚ ਬਣਵਾਇਆ। ਲਾਲ ਕਿਲਾ ਉਦੋਂ ਤੋਂ ਹੀ ਭਾਰਤ ਦੇ ਵਿੱਚ ਸੱਤਾ ਦਾ ਪ੍ਰਤੀਕ ਰਿਹਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਲਾਲ ਕਿਲੇ ਤੋਂ ਹੀ ਦੇਸ਼ ਦਾ ਤਿਰੰਗਾ ਫਹਿਰਾਇਆ। ਪੰਜਾਬ ਦੇ ਇਤਿਹਾਸ ਵਿੱਚ ਲਾਲ ਕਿਲੇ ਦੀ ਖਾਸ ਮਹੱਤਤਾ ਹੈ। ਇਸ ਗੱਲੋਂ ਵੀ ਅਹਿਮ ਹੋ ਜਾਂਦੀ ਹੈ ਕਿਉਂਕਿ ਸਾਲ ਸਤਾਰਾਂ ਸੌ ਤਿਰਾਸੀ ਦੇ ਵਿੱਚ ਮੁਗਲ ਸ਼ਾਸਕ ਸ਼ਾਹ ਆਲਮ ਦੇ ਸ਼ਾਸਨ ਦੇ ਦੌਰਾਨ ਇੱਕ ਸਿੱਖ ਮਿਸਲ ਦੇ ਸਰਦਾਰ ਬਘੇਲ ਸਿੰਘ ਤੇ ਹੋਰ ਮਿਸਲਾਂ ਦੇ ਸਰਦਾਰ ਸਾਥੀਆਂ ਦੇ ਸਮੇਤ ਲਾਲ ਕਿਲੇ ਦੇ ਵਿੱਚ ਦਾਖਲ ਹੋ ਗਏ ਸੀ। ਕਿਲੇ ਦੇ ਅੰਦਰ ਦਾਖਲ ਹੋਣ ਨੂੰ ਉਸ ਵੇਲੇ ਦੇ ਸ਼ਾਸਕ ਨੇ ਆਪਣੀ ਕਮਜ਼ੋਰੀ ਸਮਝਿਆ। ਉਸ ਵੇਲੇ ਬਘੇਲ ਸਿੰਘ ਨੇ ਸ਼ਾਹ ਆਲਮ ਦੇ ਨਾਲ ਕੁਝ ਸਮਝੌਤੇ ਕੀਤੇ। ਉਸ ਵੇਲੇ ਦੀਆਂ ਮੰਨੀਆਂ ਗਈਆਂ ਮੰਗਾਂ ਦੇ ਵਿੱਚੋਂ ਇੱਕ ਮੰਗ ਦਿੱਲੀ ਦੇ ਅੰਦਰ ਮੌਜੂਦ ਸਿੱਖ ਗੁਰੂਆਂ ਦੇ ਨਾਲ ਸੰਬੰਧਿਤ ਥਾਵਾਂ ਦੀ ਸ਼ਨਾਖਤ ਕਰਕੇ ਉੱਥੇ ਗੁਰਦੁਆਰਿਆਂ ਦਾ ਨਿਰਮਾਣ ਕਰਵਾਉਣਾ ਸੀ। ਜਦੋਂ ਬਘੇਲ ਸਿੰਘ ਅਤੇ ਹੋਰ ਮਿਸਲਾਂ ਦੇ ਸਰਦਾਰਾਂ ਦੇ ਲਾਲ ਕਿਲੇ ਦੇ ਅੰਦਰ ਦਾਖਲ ਹੋਣ ਦੀ ਘਟਨਾ ਦਾ ਜ਼ਿਕਰ ਆਉਂਦਾ ਹੈ ਤਾਂ ਕਿਤੇ ਵੀ ਇਹ ਜ਼ਿਕਰ ਨਹੀਂ ਆਉਂਦਾ ਹੈ ਕਿ ਉਹਨਾਂ ਨੇ ਲਾਲ ਕਿਲੇ ਤੇ ਹਮਲਾ ਕੀਤਾ ਹੋਵੇ। ਉਹ ਆਪਣੀਆਂ ਫੌਜਾਂ ਦੇ ਨਾਲ ਲਾਲ ਕਿਲੇ ਦੇ ਵੱਲ ਗਏ ਸੀ, ਪਰ ਲਾਲ ਕਿਲੇ ਤੇ ਕਬਜ਼ਾ ਕਰਨ ਨਹੀਂ, ਸਗੋਂ ਉਸ ਵੇਲੇ ਦੇ ਮੁਗਲ ਸ਼ਾਸਕ ਤੋਂ ਆਪਣੀਆਂ ਮੰਗਾਂ ਮਨਵਾਉਣ। ਦੇਸ਼ ਦੀ ਬਿਹਤਰੀ ਦੇ ਲਈ, ਅਖੰਡਤਾ ਦੇ ਲਈ, ਸਮਾਨਤਾ ਦੇ ਲਈ, ਦੇਸ਼ ਵਾਸੀਆਂ ਦੇ ਲਈ ਗੁਲਾਮੀ ਦੀਆਂ ਜ਼ੰਜੀਰਾਂ ਦਾ ਟੁੱਟਣਾ ਬਹੁਤ ਜ਼ਿਆਦਾ ਜ਼ਰੂਰੀ ਸੀ। ਇਸ ਲਈ ਦੇਸ਼ ਨੂੰ ਆਜ਼ਾਦ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀ। ਹੁਣ ਅੰਗਰੇਜ਼ੀ ਹਕੂਮਤ ਦੇ ਖਿਲਾਫ ਡਟ ਕੇ ਖੜਨ ਦਾ ਜਜ਼ਬਾ ਹਰ ਕਿਸੇ ਦੇ ਅੰਦਰ ਨਹੀਂ ਸੀ, ਲੇਕਿਨ ਇੱਕ ਬਹੁਤ ਵੱਡੀ ਟੀਮ ਵੀ ਤਿਆਰ ਹੋਈ ਜਿਸ ਨੇ ਬਗਾਵਤ ਦਾ ਝੰਡਾ ਚੁੱਕਿਆ, ਆਪਣੀ ਐਸ਼ੋ ਆਰਾਮ ਦੀ ਜ਼ਿੰਦਗੀ ਨੂੰ ਇੱਕ ਪਾਸੇ ਕਰਕੇ ਸੰਘਰਸ਼ ਦੀ ਲੜਾਈ ਦੇ ਲਈ ਮੈਦਾਨ ਦੇ ਵਿੱਚ ਕੁੱਦਿਆ। ਤੇ ਉਹਨਾਂ ਆਜ਼ਾਦੀ ਘੁਲਾਟੀਆਂ ਦੇ ਵਿੱਚੋਂ ਇੱਕ ਮਹਿਲਾ ਫਰੀਡਮ ਫਾਈਟਰ ਵੀ ਰਹੀ, ਪੰਜਾਬ ਦੀ ਗੁਲਾਬ ਕੌਰ। ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਵਤਨ ਤੇ ਮਰ ਮਿਟੀ ਪੰਜਾਬ ਦੀ ਗੁਲਾਬ ਕੌਰ। ਬ੍ਰਿਟਿਸ਼ ਹਕੂਮਤ ਤੋਂ ਦੇਸ਼ ਨੂੰ ਮੁਕਤ ਕਰਵਾਉਣ ਦੇ ਲਈ ਕਈ ਵਾਰ ਜੇਲ੍ਹ ਦੀ ਯਾਤਰਾ ਵੀ ਕੀਤੀ। ਕ੍ਰਾਂਤੀਕਾਰੀ ਸਾਹਿਤ ਵੰਡ ਕੇ ਲੋਕਾਂ ਨੂੰ ਆਜ਼ਾਦੀ ਦੀ ਲੜਾਈ ਦੇ ਨਾਲ ਜੋੜਿਆ। ਭਾਰਤ ਮਾਤਾ ਦੀ ਇਸ ਧੀ ਦਾ ਨਾਮ ਹੈ ਗੁਲਾਬ ਕੌਰ। ਗੁਲਾਬ ਕੌਰ ਪੰਜਾਬ ਦੀ ਇੱਕ ਜਾਂਬਾਜ਼ ਧੀ ਨੇ ਫਿਲੀਪੀਨਜ਼ ਦੀ ਖੂਬਸੂਰਤ ਜ਼ਿੰਦਗੀ ਨੂੰ ਛੱਡ ਕੇ ਦੇਸ਼ ਦੇ ਸਵਾਧੀਨਤਾ ਅੰਦੋਲਨ ਦੇ ਵਿੱਚ ਹਿੱਸਾ ਲੈਣ ਦਾ ਫੈਸਲਾ ਕੀਤਾ। ਤਮਾਮ ਕਸ਼ਟਾਂ ਦੇ ਬਾਵਜੂਦ ਹਾਰ ਨਹੀਂ ਮੰਨੀ, ਹਰ ਕਦਮ ਤੇ ਦੇਸ਼ ਨੂੰ ਪਰਿਵਾਰ ਤੋਂ ਉੱਪਰ ਰੱਖਿਆ। ਆਜ਼ਾਦੀ ਦੇ ਅੰਦੋਲਨ ਦੇ ਵਿੱਚ ਉਹ ਪੁਰਸ਼ਾਂ ਦੇ ਨਾਲ ਕਦਮ ਦੇ ਨਾਲ ਕਦਮ ਮਿਲਾ ਕੇ ਚੱਲੀ ਤੇ ਦੇਸ਼ ਤੇ ਮਰ ਮਿਟੀ। ਮਨੀਲਾ ਦੇ ਵਿੱਚ ਰਹਿਣ ਦੇ ਦੌਰਾਨ ਉਹ ਗਦਰ ਪਾਰਟੀ ਦੇ ਮੈਂਬਰਾਂ ਦੇ ਸੰਪਰਕ ਦੇ ਵਿੱਚ ਆਈ। ਦੇਸ਼ ਵਾਪਸ ਆਈ ਤਾਂ ਪੰਜਾਬ ਦੇ ਕਪੂਰਥਲਾ, ਹੁਸ਼ਿਆਰਪੁਰ ਅਤੇ ਜਲੰਧਰ ਜਿਹੇ ਥਾਵਾਂ ਤੇ ਐਕਟਿਵ ਹੋ ਗਈ, ਜਿੱਥੇ ਲੋਕਾਂ ਨੂੰ ਆਜ਼ਾਦੀ ਦੀ ਲੜਾਈ ਦੇ ਲਈ ਜਾਗਰੂਕ ਕਰਦੀ ਰਹੀ। ਲਾਹੌਰ ਦੇ ਇੱਕ ਕਿਲੇ ਦੇ ਵਿੱਚ ਦੋ ਸਾਲ ਦੀ ਸਜ਼ਾ ਵੀ ਕੱਟੀ, ਜਿਸ ਦੌਰਾਨ ਉਹਨਾਂ ਤੇ ਲਗਾਤਾਰ ਤਸ਼ੱਦਦ ਵੀ ਢਾਇਆ ਗਿਆ। ਮਹਿਲਾ ਆਜ਼ਾਦੀ ਘੁਲਾਟੀਆਂ ਦੇ ਵਿੱਚ ਸਿਰਫ ਗੁਲਾਬ ਕੌਰ ਹੀ ਨਹੀਂ, ਹੋਰ ਵੀ ਕਈ ਮਹਿਲਾ ਫਰੀਡਮ ਫਾਈਟਰ ਰਹੀਆਂ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ, ਦੇਸ਼ ਨੂੰ ਇੱਕ ਸਮਾਨ ਬਰਾਬਰਤਾ ਦਾ ਹੱਕ ਦਿਲਾਉਣ ਦੇ ਲਈ, ਅਖੰਡਤਾ ਨੂੰ ਬਰਕਰਾਰ ਰੱਖਣ ਦੇ ਲਈ ਆਪਣਾ ਵਡਮੁੱਲਾ ਯੋਗਦਾਨ ਪਾਇਆ। ਇੱਕ ਲਹਿਰ ਚਲਾਈ, ਇੱਕ ਮੁਹਿੰਮ ਚਲਾਈ ਤਾਂ ਕਿ ਇਕਜੁੱਟਤਾ ਦੇ ਨਾਲ ਇਸ ਜੰਗ ਨੂੰ ਲੜਿਆ ਜਾ ਸਕੇ ਤੇ ਜਿੱਤਿਆ ਵੀ ਜਾ ਸਕੇ।
ਕੀ ਤੁਹਾਨੂੰ ਪਤਾ ਹੈ ਕਿ ਆਜ਼ਾਦੀ ਸਾਨੂੰ ਇੱਦਾਂ ਹੀ ਨਹੀਂ ਮਿਲ ਗਈ? ਲੱਖਾਂ ਲੋਕਾਂ ਨੇ ਇਸ ਲਈ ਆਪਣੀ ਜਾਨ ਕੁਰਬਾਨ ਕੀਤੀ। ਬਹੁਤ ਸਾਰੀਆਂ ਮਹਿਲਾਵਾਂ ਵੀ ਸਨ। ਸਭ ਤੋਂ ਪਹਿਲਾਂ ਗੱਲ ਕਰਾਂਗੇ ਬੇਗਮ ਹਜ਼ਰਤ ਮਹਲ ਦੀ। ਬੇਗਮ ਹਜ਼ਰਤ ਮਹਲ ਨੂੰ ਅਠਾਰਾਂ ਸੌ ਸਤਵੰਜਾ ਦੀ ਕ੍ਰਾਂਤੀ ਦੇ ਵਿੱਚ ਹਿੱਸਾ ਲੈਣ ਵਾਲੀ ਪਹਿਲੀ ਮਹਿਲਾ ਮੰਨਿਆ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਅਠਾਰਾਂ ਸੌ ਸਤਵੰਜਾ ਦੇ ਵਿੱਚ ਜਦੋਂ ਅੰਗਰੇਜ਼ਾਂ ਦੇ ਖਿਲਾਫ ਵਿਦਰੋਹ ਹੋਇਆ ਤਾਂ ਉਹਨਾਂ ਨੇ ਆਪਣੀ ਸੈਨਾ ਦੇ ਨਾਲ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਦੇ ਖਿਲਾਫ ਵਿਦਰੋਹ ਕੀਤਾ। ਫਿਰ ਦੂਜਾ ਨਾਮ ਹੁੰਦਾ ਹੈ ਰਾਣੀ ਝਾਂਸੀ ਦਾ। ਝਾਂਸੀ ਦੀ ਰਾਣੀ ਲక్ష్ਮੀ ਬਾਈ। ਜਦੋਂ ਅਸੀਂ ਬਹਾਦਰ ਮਹਿਲਾਵਾਂ ਦੀ ਗੱਲ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਰਾਣੀ ਲక్ష్ਮੀ ਬਾਈ ਦਾ ਜ਼ਿਕਰ ਜ਼ਰੂਰ ਆਉਂਦਾ ਹੈ। ਖੂਬ ਲੜੀ ਮਰਦਾਨੀ ਵੇ ਤੋ ਝਾਂਸੀ ਵਾਲੀ ਰਾਣੀ ਥੀ। ਅੰਗਰੇਜ਼ਾਂ ਦੇ ਖਿਲਾਫ ਲੜਦੀ ਹੋਈ ਅਠਾਰਾਂ ਜੂਨ ਅਠਾਰਾਂ ਸੌ ਅਠਵੰਜਾ ਨੂੰ ਲక్ష్ਮੀ ਬਾਈ ਵੀਰ ਗਤੀ ਨੂੰ ਪ੍ਰਾਪਤ ਹੋ ਗਈ। ਇਤਿਹਾਸ ਗਵਾਹ ਹੈ ਕਿ ਜਦੋਂ ਅੰਗਰੇਜ਼ ਲక్ష్ਮੀ ਬਾਈ ਦੇ ਰਾਜ ਦੇ ਵਿੱਚ ਪਹੁੰਚੇ ਤਾਂ ਉਹਨਾਂ ਨੇ ਆਪਣੇ ਪੁੱਤਰ ਨੂੰ ਸੀਨੇ ਦੇ ਨਾਲ ਲਗਾ ਲਿਆ ਤੇ ਅੰਗਰੇਜ਼ਾਂ ਦੇ ਨਾਲ ਲੋਹਾ ਲਿਆ। ਤੇ ਹੁਣ ਗੱਲ ਕਰਾਂਗੇ ਝਲਕਾਰੀ ਬਾਈ ਦੀ। ਸਾਲ ਅਠਾਰਾਂ ਸੌ ਸਤਵੰਜਾ ਦੇ ਵਿੱਚ ਪਹਿਲੀ ਸੁਤੰਤਰਤਾ ਸੰਗਰਾਮ ਦੇ ਦੌਰਾਨ ਝਲਕਾਰੀ ਬਾਈ ਨੇ ਰਾਣੀ ਝਾਂਸੀ ਦੇ ਨਾਲ ਹੀ ਮੋਢੇ ਦੇ ਨਾਲ ਮੋਢਾ ਜੋੜ ਕੇ ਅੰਗਰੇਜ਼ਾਂ ਦੇ ਖਿਲਾਫ ਲੋਹਾ ਲਿਆ। ਝਲਕਾਰੀ ਬਾਈ ਦੇ ਬਾਰੇ ਇੱਕ ਗੱਲ ਬਹੁਤ ਖਾਸ ਸੀ ਕਿ ਦੇਖਣ ਦੇ ਵਿੱਚ ਰਾਣੀ ਲక్ష్ਮੀ ਬਾਈ ਜਿਹੀ ਹੀ ਲੱਗਦੀ ਸੀ, ਜਿਸ ਦੇ ਨਾਲ ਕਈ ਵਾਰ ਰਾਣੀ ਦੇ ਭੇਸ ਦੇ ਵਿੱਚ ਦੁਸ਼ਮਣਾਂ ਨੂੰ ਚਕਮਾ ਵੀ ਦੇ ਦਿੰਦੀ ਸੀ। ਹੁਣ ਗੱਲ ਕਰਾਂਗੇ ਲక్ష్ਮੀ ਸਹਿਗਲ ਦੀ। ਦੇਸ਼ ਦੀਆਂ ਮਹਾਨ ਵੀਰਾਂਗਨਾ ਦੇ ਵਿੱਚ ਲక్ష్ਮੀ ਸਹਿਗਲ ਦਾ ਨਾਮ ਵੀ ਆਉਂਦਾ ਹੈ। ਬਚਪਨ ਤੋਂ ਹੀ ਨੇਤਾ ਜੀ ਸੁਭਾਸ਼ ਚੰਦਰ ਬੋਸ ਨੂੰ ਆਪਣਾ ਆਦਰਸ਼ ਮੰਨਦੇ ਸਨ ਤੇ ਅੱਗੇ ਚੱਲ ਕੇ ਭਾਰਤੀ ਰਾਸ਼ਟਰੀ ਸੈਨਾ ਦੀ ਐਕਟਿਵ ਮੈਂਬਰ ਵੀ ਬਣ ਗਏ। ਇੱਕ ਮਹਿਲਾ ਮੰਡਲ ਬਣਾਇਆ ਜਿਸ ਦਾ ਨਾਮ ਰਾਣੀ ਝਾਂਸੀ ਰੈਜੀਮੈਂਟ ਰੱਖਿਆ ਗਿਆ। ਦੁਰਗਾ ਭਾਬੀ, ਦੁਰਗਾ ਦੇਵੀ ਨੂੰ ਅਸੀਂ ਦੁਰਗਾ ਭਾਬੀ ਦੇ ਨਾਮ ਦੇ ਨਾਲ ਹੀ ਜਾਣਦੇ ਹਾਂ। ਦੁਰਗਾ ਭਾਬੀ ਭਾਵੇਂ ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੀ ਤਰ੍ਹਾਂ ਫਾਂਸੀ ਤੇ ਨਾ ਚੜ੍ਹੀ ਹੋਈ, ਲੇਕਿਨ ਮੋਢੇ ਦੇ ਨਾਲ ਮੋਢਾ ਮਿਲਾ ਕੇ ਆਜ਼ਾਦੀ ਦੀ ਲੜਾਈ ਜ਼ਰੂਰ ਲੜਦੀ ਰਹੀ। ਅੰਗਰੇਜ਼ਾਂ ਦੇ ਨਾਲ ਲੋਹਾ ਲੈਣ ਜਾ ਰਹੇ ਦੇਸ਼ ਦੇ ਸਪੂਤਾਂ ਨੂੰ ਤਿਲਕ ਲਗਾ ਕੇ ਵਿਜੇ ਪਥ ਤੇ ਭੇਜ ਦਿੱਤਾ। ਦੁਰਗਾ ਬਾਈ ਦੇਸ਼ਮੁਖ, ਲੌਹ ਮਹਿਲਾ ਦੇ ਨਾਮ ਦੇ ਨਾਲ ਪ੍ਰਸਿੱਧ ਹੈ ਦੁਰਗਾ ਬਾਈ ਦੇਸ਼ਮੁਖ। ਇੱਕ ਮਹਾਨ ਸੁਤੰਤਰਤਾ ਸੈਨਾਨੀ, ਸਮਰਪਿਤ ਸਮਾਜ ਸੇਵਕ ਤੇ ਕੁਸ਼ਲ ਵਕੀਲ ਵੀ ਰਹੇ। ਮਹਾਤਮਾ ਗਾਂਧੀ ਦੇ ਵਿਚਾਰਾਂ ਤੋਂ ਖਾਸੀ ਪ੍ਰਭਾਵਿਤ ਰਹੀ ਤੇ ਖੁਦ ਨੂੰ ਪੂਰੇ ਤਰੀਕੇ ਦੇ ਨਾਲ ਸੁਤੰਤਰਤਾ ਸੰਗਰਾਮ ਦੇ ਵਿੱਚ ਸੌਂਪ ਦਿੱਤਾ। ਅਖੀਰ ਦੇ ਵਿੱਚ ਗੱਲ ਕਰਾਂਗੇ ਕਲਪਨਾ ਦੱਤ ਦੀ। ਆਜ਼ਾਦੀ ਦੀ ਗੁੰਮਨਾਮ ਸਿਪਾਹੀ ਕਲਪਨਾ ਦੱਤ, ਜੋ ਕਿ ਮੁੰਡਿਆਂ ਦੇ ਭੇਸ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਸਿੱਧਾ ਲੜਨ ਵਾਲੀ ਜਾਂਬਾਜ਼ ਮਹਿਲਾ ਕ੍ਰਾਂਤੀਕਾਰੀ ਸੀ।
ਹੁਣ ਗੱਲ ਕਰਾਂਗੇ ਪੁਰਸ਼ ਫਰੀਡਮ ਫਾਈਟਰ ਦਾ, ਜਿਨ੍ਹਾਂ ਨੇ ਅੰਗਰੇਜ਼ੀ ਹਕੂਮਤ ਦਾ ਡਟ ਕੇ ਮੁਕਾਬਲਾ ਕੀਤਾ। ਨਾ ਸਿਰਫ ਇਸ ਜੰਗ ਨੂੰ ਜਿੱਤਿਆ, ਸਗੋਂ ਅੰਗਰੇਜ਼ਾਂ ਨੂੰ ਦੇਸ਼ ਛੱਡ ਕੇ ਭੱਜਣ ਦੇ ਲਈ ਮਜਬੂਰ ਵੀ ਕਰ ਦਿੱਤਾ। ਦੇਸ਼ ਨੂੰ ਗੁਲਾਮੀ ਦੀਆਂ ਜ਼ੰਜੀਰਾਂ ਤੋਂ ਮੁਕਤ ਕਰਾਉਣ ਦੇ ਲਈ ਕਈ ਬਹਾਦਰ ਯੋਧਿਆਂ ਨੇ ਵਡਮੁੱਲਾ ਯੋਗਦਾਨ ਪਾਇਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੰਗਲ ਪਾਂਡੇ ਦੀ। ਉਨੱਤੀ ਮਾਰਚ ਸਨ ਅਠਾਰਾਂ ਸੌ ਸਤਵੰਜਾ ਨੂੰ ਅੰਗਰੇਜ਼ ਆਫੀਸਰ ਮੇਜਰ ਹਿਊਸਨ ਭਗਤ ਸਿੰਘ ਤੋਂ ਉਸ ਦੀ ਰਾਈਫਲ ਖੋਹਣ ਲੱਗੇ ਤਾਂ ਉਦੋਂ ਹੀ ਉਹਨਾਂ ਨੇ ਹਿਊਸਨ ਨੂੰ ਮੌਤ ਦੇ ਘਾਟ ਉਤਾਰਿਆ ਤੇ ਇਸ ਦੇ ਨਾਲ ਹੀ ਅੰਗਰੇਜ਼ ਆਫੀਸਰ ਲੈਫਟੀਨੈਂਟ ਬੌਬ ਨੂੰ ਵੀ ਮਾਰ ਸੁੱਟਿਆ। ਇਸ ਕਾਰਨ ਉਹਨਾਂ ਨੂੰ ਅੱਠ ਅਪ੍ਰੈਲ ਅਠਾਰਾਂ ਸੌ ਸਤਵੰਜਾ ਨੂੰ ਫਾਂਸੀ ਤੇ ਲਟਕਾ ਦਿੱਤਾ ਗਿਆ। ਗੱਲ ਕਰਾਂਗੇ ਭਗਤ ਸਿੰਘ ਦੀ। ਸਿਰਫ ਤੇਈ ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੇ ਦੇਸ਼ ਖਾਤਰ ਫਾਂਸੀ ਨੂੰ ਹਾਸੇ ਹਾਸੇ ਗਲੇ ਲਗਾ ਲਿਆ। ਲਾਲਾ ਲਾਜਪਤ ਰਾਏ ਦੀ ਮੌਤ ਨੇ ਉਹਨਾਂ ਨੂੰ ਅੰਗਰੇਜ਼ਾਂ ਦੇ ਖਿਲਾਫ ਲੜਨ ਦੇ ਲਈ ਉਤੇਜਿਤ ਕੀਤਾ ਸੀ। ਉਹਨਾਂ ਨੇ ਇਸ ਦਾ ਬਦਲਾ ਬ੍ਰਿਟਿਸ਼ ਆਫੀਸਰ ਜੌਨ ਸਾਂਡਰਸ ਦੀ ਹੱਤਿਆ ਕਰਕੇ ਲਿਆ। ਮਹਾਤਮਾ ਗਾਂਧੀ, ਰਾਸ਼ਟਰਪਿਤਾ ਤੇ ਬਾਪੂ ਜੀ ਕਹਿ ਕੇ ਵੀ ਉਹਨਾਂ ਨੂੰ ਸੱਦਿਆ ਜਾਂਦਾ ਹੈ। ਸਰਲ ਜੀਵਨ ਤੇ ਉੱਚ ਸੋਚ ਦੇ ਵਿਚਾਰਾਂ ਦਾ ਉਹਨਾਂ ਨੇ ਪ੍ਰਚਾਰ ਕੀਤਾ, ਸੱਤਿਆਗ੍ਰਹਿ ਦੀ ਅਗਵਾਈ ਕੀਤੀ, ਹਿੰਸਾ ਦੇ ਖਿਲਾਫ ਅੰਦੋਲਨ ਦੇ ਰਾਹੀਂ ਭਾਰਤ ਦੀ ਆਜ਼ਾਦੀ ਦੀ ਨੀਂਹ ਰੱਖੀ। ਉਹਨਾਂ ਦੀ ਜੀਵਨ ਭਰ ਦੀਆਂ ਗਤੀਵਿਧੀਆਂ ਦੇ ਵਿੱਚ ਕਿਸਾਨਾਂ, ਮਜ਼ਦੂਰਾਂ ਦੇ ਖਿਲਾਫ ਭੂਮੀ ਕਰ ਅਤੇ ਭੇਦਭਾਵ ਦਾ ਵਿਰੋਧ ਕਰਨਾ ਸ਼ਾਮਿਲ ਹੈ। ਮਹਾਤਮਾ ਗਾਂਧੀ ਨੇ ਅੰਗਰੇਜ਼ਾਂ ਨੂੰ ਭਾਰਤ ਛੱਡਣ ਦੇ ਲਈ ਮਜਬੂਰ ਕਰ ਦਿੱਤਾ ਸੀ। ਪੰਡਿਤ ਜਵਾਹਰ ਲਾਲ ਨਹਿਰੂ। ਪੰਡਿਤ ਜਵਾਹਰ ਲਾਲ ਨਹਿਰੂ ਨੂੰ ਚਾਚਾ ਨਹਿਰੂ ਅਤੇ ਪੰਡਿਤ ਜੀ ਦੇ ਨਾਮ ਦੇ ਨਾਲ ਵੀ ਸੱਦਿਆ ਜਾਂਦਾ ਹੈ। ਅਸਲ ਦੇ ਵਿੱਚ ਉਹ ਇੱਕ ਬੈਰਿਸਟਰ ਅਤੇ ਭਾਰਤੀ ਰਾਜਨੀਤੀ ਦੇ ਵਿੱਚ ਇੱਕ ਕੇਂਦਰਿਤ ਵਿਅਕਤੀ ਸਨ। ਭਾਰਤ ਦੀ ਆਜ਼ਾਦੀ ਦੇ ਲਈ ਬਾਪੂ ਗਾਂਧੀ ਦੇ ਨਾਲ ਡਟ ਕੇ ਖੜੇ ਰਹੇ। ਆਜ਼ਾਦੀ ਦੇ ਲਈ ਪੈਂਤੀ ਸਾਲ ਤੱਕ ਲੜਾਈ ਲੜੀ ਅਤੇ ਤਕਰੀਬਨ ਨੌਂ ਸਾਲ ਜੇਲ੍ਹ ਵੀ ਗਏ। ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਸਤਾਈ ਮਈ ਉੱਨੀ ਸੌ ਚੌਂਹਠ ਤੱਕ ਪੰਡਿਤ ਜਵਾਹਰ ਲਾਲ ਨਹਿਰੂ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਬਣੇ ਤੇ ਉਹਨਾਂ ਨੂੰ ਆਧੁਨਿਕ ਭਾਰਤ ਦੇ ਵਾਸਤੂਕਾਰ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਚੰਦਰ ਸ਼ੇਖਰ ਆਜ਼ਾਦ, ਪੂਰਾ ਨਾਮ ਪੰਡਿਤ ਚੰਦਰ ਸ਼ੇਖਰ ਤਿਵਾਰੀ, ਮਹਾਨ ਭਾਰਤੀ ਕ੍ਰਾਂਤੀਕਾਰੀ ਸਨ। ਉਹਨਾਂ ਦੀ ਤੇਜ਼ ਦੇਸ਼ ਭਗਤੀ ਅਤੇ ਸਾਹਸ ਨੇ ਉਹਨਾਂ ਦੀ ਪੀੜ੍ਹੀ ਦੇ ਲੋਕਾਂ ਨੂੰ ਆਜ਼ਾਦੀ ਦੀ ਜੰਗ ਦੇ ਵਿੱਚ ਹਿੱਸਾ ਲੈਣ ਦੇ ਪ੍ਰਤੀ ਪ੍ਰੇਰਿਤ ਕੀਤਾ। ਦੱਸਦੇ ਕਿ ਚੰਦਰ ਸ਼ੇਖਰ ਆਜ਼ਾਦ ਭਗਤ ਸਿੰਘ ਦੇ ਮੁੱਖ ਸਲਾਹਕਾਰ ਸਨ। ਉੱਨੀ ਸੌ ਵੀਹ ਅਤੇ ਇੱਕੀ ਦੇ ਦਰਮਿਆਨ ਦੇ ਸਾਲਾਂ ਦੇ ਵਿੱਚ ਗਾਂਧੀ ਜੀ ਦੇ ਅਸਹਿਯੋਗ ਅੰਦੋਲਨ ਦੇ ਨਾਲ ਜੁੜੇ ਭਾਰਤੀ ਕ੍ਰਾਂਤੀਕਾਰੀ ਕਾਕੋਰੀ ਟ੍ਰੇਨ ਡਕੈਤੀ, ਵਾਇਸਰਾਏ ਦੀ ਟ੍ਰੇਨ ਨੂੰ ਉਡਾਉਣ ਦੀ ਕੋਸ਼ਿਸ਼, ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਦੇ ਲਈ ਸਾਂਡਰਸ ਤੇ ਗੋਲੀਬਾਰੀ ਕੀਤੀ। ਭਗਤ ਸਿੰਘ, ਸੁਖਦੇਵ ਤੇ ਰਾਜਗੁਰੂ ਦੇ ਨਾਲ ਮਿਲ ਕੇ ਹਿੰਦੁਸਤਾਨ ਸਮਾਜਵਾਦੀ ਪ੍ਰਜਾਤੰਤਰ ਸਭਾ ਦਾ ਗਠਨ ਵੀ ਕੀਤਾ ਗਿਆ ਸੀ। ਸੁਭਾਸ਼ ਚੰਦਰ ਬੋਸ। ਸੁਭਾਸ਼ ਚੰਦਰ ਬੋਸ, ਜਿਨ੍ਹਾਂ ਨੂੰ ਨੇਤਾ ਜੀ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ, ਇੱਕ ਭਾਰਤੀ ਰਾਸ਼ਟਰਵਾਦੀ ਸਨ ਜਿਨ੍ਹਾਂ ਨੇ ਦੂਜੇ ਵਿਸ਼ਵ ਯੁੱਧ ਦੇ ਦੌਰਾਨ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ, ਅੰਗਰੇਜ਼ਾਂ ਦੇ ਖਿਲਾਫ ਆਜ਼ਾਦ ਹਿੰਦ ਫੌਜ ਦਾ ਨਿਰਮਾਣ ਕੀਤਾ। ਦਿੱਲੀ ਚੱਲੋ ਦਾ ਨਾਰਾ ਲਗਾਉਣ ਵਾਲੇ ਸੁਭਾਸ਼ ਚੰਦਰ ਬੋਸ ਹੀ ਸਨ ਅਠਾਰਾਂ ਅਗਸਤ ਉੱਨੀ ਸੌ ਪੰਤਾਲੀ ਨੂੰ ਟੋਕੀਓ ਜਾਂਦੇ ਸਮੇਂ ਤਾਇਵਾਨ ਦੇ ਨਜ਼ਦੀਕ ਨੇਤਾ ਜੀ ਦਾ ਇੱਕ ਹਵਾਈ ਦੁਰਘਟਨਾ ਦੇ ਵਿੱਚ ਦੇਹਾਂਤ ਹੋ ਜਾਂਦਾ ਹੈ, ਲੇਕਿਨ ਉਹਨਾਂ ਦੀ ਮੌਤ ਹਾਲੇ ਤੱਕ ਇੱਕ ਰਹੱਸ ਬਣੀ ਹੋਈ ਹੈ। ਅਖੀਰ ਦੇ ਵਿੱਚ ਗੱਲ ਕਰਾਂਗੇ ਬਾਲ ਗੰਗਾਧਰ ਤਿਲਕ ਦੀ। ਪੂਰਾ ਨਾਮ ਲੋਕਮਾਨਿਆ ਬਾਲ ਗੰਗਾਧਰ ਤਿਲਕ, ਸਮਾਜ ਸੁਧਾਰਕ ਅਤੇ ਆਜ਼ਾਦੀ ਘੁਲਾਟੀਏ ਸਨ। ਭਾਰਤ ਦੇ ਵਿੱਚ ਪੂਰਨ ਸਵਰਾਜ ਦੀ ਮੰਗ ਨੂੰ ਚੁੱਕਣ ਵਾਲੇ ਪਹਿਲੇ ਨੇਤਾ ਸਨ। ਆਜ਼ਾਦੀ ਅੰਦੋਲਨ ਦੇ ਦੌਰਾਨ ਉਹਨਾਂ ਦੇ ਨਾਅਰੇ ਸਵਰਾਜ ਮੇਰਾ ਜਨਮਸਿੱਧ ਅਧਿਕਾਰ ਹੈ ਤੇ ਮੈਂ ਇਸ ਨੂੰ ਲੈ ਕੇ ਰਹੂੰਗਾ, ਇਸ ਨਾਅਰੇ ਨੇ ਲੱਖਾਂ ਭਾਰਤੀਆਂ ਨੂੰ ਪ੍ਰੇਰਿਤ ਕੀਤਾ। ਬ੍ਰਿਟਿਸ਼ ਅਧਿਕਾਰੀਆਂ ਨੇ ਉਹਨਾਂ ਨੂੰ ਅਸ਼ਾਂਤੀ ਦਾ ਜਨਕ ਯਾਨੀ ਕਿ ਫਾਦਰ ਆਫ ਅਨਰੈਸਟ ਵੀ ਕਿਹਾ ਸੀ। ਪੰਦਰਾਂ ਅਗਸਤ ਵਾਲੇ ਦਿਨ ਪਤੰਗਬਾਜ਼ੀ ਦਾ ਵੀ ਖਾਸਾ ਜੋਸ਼ੋ ਜਨੂਨ ਹੁੰਦਾ, ਲੋਕਾਂ ਦੇ ਅੰਦਰ ਖਾਸਾ ਕਰੇਜ਼ ਹੁੰਦਾ ਹੈ। ਪੂਰੀ ਆਸਮਾਨ ਜੋ ਹੈ ਪਤੰਗਾਂ ਦੇ ਨਾਲ ਭਰ ਜਾਂਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਪਤੰਗਬਾਜ਼ੀ ਦਾ ਇਹ ਦੌਰ ਇਹ ਆਜ਼ਾਦੀ ਤੋਂ ਬਾਅਦ ਨਹੀਂ, ਸਗੋਂ ਆਜ਼ਾਦੀ ਤੋਂ ਬਹੁਤ ਸਮਾਂ ਪਹਿਲਾਂ ਤੋਂ ਹੀ ਸ਼ੁਰੂ ਹੋ ਗਿਆ ਸੀ। ਫਰਕ ਸਿਰਫ ਇੰਨਾ ਹੈ ਕਿ ਹੁਣ ਖੁਸ਼ੀ ਦੇ ਵਿੱਚ ਪਤੰਗਬਾਜ਼ੀ ਕੀਤੀ ਜਾਂਦੀ ਹੈ, ਉਸ ਵੇਲੇ ਵਿਦਰੋਹ ਦੀ ਨਿਸ਼ਾਨੀ ਹੁੰਦੀ ਸੀ ਪਤੰਗਬਾਜ਼ੀ ਕਰਨਾ, ਕਿਉਂਕਿ ਉਸ ਵੇਲੇ ਪਤੰਗਾਂ ਦੇ ਉੱਤੇ ਸਾਈਮਨ ਗੋ ਬੈਕ ਦੇ ਨਾਅਰੇ ਲਿਖ ਕੇ ਪਤੰਗਾਂ ਆਸਮਾਨ ਦੇ ਵਿੱਚ ਉਡਾਈਆਂ ਜਾਂਦੀਆਂ ਸੀ। ਪੰਦਰਾਂ ਅਗਸਤ ਦੇ ਮੌਕੇ ਤੇ ਪਤੰਗਾਂ ਵੀ ਉਡਾਈਆਂ ਜਾਂਦੀਆਂ ਨੇ। ਇਸ ਦੀ ਸ਼ੁਰੂਆਤ ਆਜ਼ਾਦੀ ਤੋਂ ਬਹੁਤ ਪਹਿਲਾਂ ਹੀ ਹੋ ਗਈ ਸੀ। ਸਿਰਫ ਬੱਚੇ ਹੀ ਨਹੀਂ, ਵੱਡੇ ਵੀ ਪਤੰਗ ਉਡਾਉਣ ਦਾ ਖੂਬ ਜੋਸ਼ ਰੱਖਦੇ ਨੇ। ਕਈ ਲੋਕ ਤਾਂ ਆਪਸ ਵਿੱਚ ਪਤੰਗ ਉਡਾਉਣ ਦਾ ਮੁਕਾਬਲਾ ਵੀ ਕਰਦੇ ਨੇ। ਖੁਸ਼ੀ ਨਹੀਂ, ਵਿਰੋਧ ਦੀ ਨਿਸ਼ਾਨੀ ਸੀ ਪਤੰਗ। ਤੁਹਾਨੂੰ ਇਹ ਸੁਣ ਕੇ ਹੈਰਾਨੀ ਹੋਏਗੀ ਕਿ ਪੰਦਰਾਂ ਅਗਸਤ ਤੇ ਪਤੰਗ ਉਡਾਉਣ ਦੀ ਪਰੰਪਰਾ ਭਾਵੇਂ ਅੱਜ ਬੜੀ ਹੀ ਮਜ਼ੇਦਾਰ ਅਤੇ ਖੁਸ਼ਹਾਲ ਲੱਗਦੀ ਹੈ। ਲੋਕ ਖੁਸ਼ ਹੋ ਕੇ ਪਤੰਗਬਾਜ਼ੀ ਕਰਦੇ ਨੇ, ਇੱਕ ਦੂਸਰੇ ਦੀ ਪਤੰਗ ਕੱਟਦੇ ਨੇ ਤੇ ਕਈ ਕਾਈ ਪੋਚੇ ਦੇ ਨਾਅਰੇ ਵੀ ਲਗਾਉਂਦੇ ਨੇ, ਲੇਕਿਨ ਇਸ ਦੀ ਸ਼ੁਰੂਆਤ ਖੁਸ਼ਹਾਲ ਨਹੀਂ ਹੈ। ਆਜ਼ਾਦੀ ਤੋਂ ਪਹਿਲਾਂ ਸਾਈਮਨ ਕਮਿਸ਼ਨ ਦੇ ਖਿਲਾਫ ਆਪਣਾ ਵਿਰੋਧ ਜਤਾਉਣ ਦੇ ਲਈ ਲੋਕਾਂ ਨੇ ਉੱਨੀ ਸੌ ਅਠਾਈ ਦੇ ਵਿੱਚ ਸਾਈਮਨ ਗੋ ਬੈਕ ਦੇ ਨਾਅਰੇ ਲਗਾਏ ਸਨ। ਇਸੇ ਵਿਰੋਧ ਨੂੰ ਹੋਰ ਜ਼ਿਆਦਾ ਗਤੀ ਦੇਣ ਦੇ ਲਈ ਲੋਕਾਂ ਨੇ ਪਤੰਗ ਤੇ ਸਾਈਮਨ ਗੋ ਬੈਕ ਲਿਖ ਕੇ ਆਸਮਾਨ ਦੇ ਵਿੱਚ ਉਡਾਇਆ ਸੀ। ਉਸ ਸਮੇਂ ਅੱਜ ਦੇ ਵਾਂਗ ਤਿਰੰਗੇ ਜਾਂ ਫਿਰ ਰੰਗ ਬਿਰੰਗੀਆਂ ਪਤੰਗਾਂ ਨੂੰ ਨਹੀਂ ਉਡਾਇਆ ਗਿਆ ਸੀ। ਆਪਣਾ ਗੁੱਸਾ ਜ਼ਾਹਿਰ ਕਰਨ ਦੇ ਲਈ ਲੋਕਾਂ ਨੇ ਕਾਲੇ ਰੰਗ ਦੀ ਪਤੰਗ ਉਡਾਈ ਸੀ। ਕਿਵੇਂ ਬਣੀ ਆਜ਼ਾਦੀ ਦਾ ਪ੍ਰਤੀਕ? ਦਰਅਸਲ ਆਜ਼ਾਦੀ ਤੋਂ ਬਾਅਦ ਪਤੰਗ ਉਡਾਉਣ ਦੀ ਇਹ ਪਰੰਪਰਾ ਬਰਕਰਾਰ ਰਹੀ ਹੈ। ਹੁਣ ਲੋਕ ਇਸ ਨੂੰ ਆਜ਼ਾਦੀ ਦੇ ਪ੍ਰਤੀਕ ਵਜੋਂ ਉਡਾਉਂਦੇ ਨੇ। ਆਕਾਸ਼ ਦੇ ਵਿੱਚ, ਹਵਾ ਦੇ ਵਿੱਚ ਲਹਿਰਾਉਂਦੀ ਪਤੰਗ ਇਸ ਗੱਲ ਨੂੰ ਦਰਸਾਉਂਦੀ ਹੈ ਕਿ ਹੁਣ ਅਸੀਂ ਆਜ਼ਾਦ ਮੁਲਕ ਦੇ ਵਾਸੀ ਹਾਂ, ਖੁੱਲ੍ਹ ਕੇ ਆਪਣੀ ਉਡਾਨ ਭਰ ਸਕਦੇ ਹਾਂ।
ਇਸ ਸਾਲ ਪੰਦਰਾਂ ਅਗਸਤ ਨੂੰ ਭਾਰਤ ਆਪਣਾ ਅਠੱਤਰਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ। ਆਸਮਾਨ ਦੇ ਵਿੱਚ ਲਹਿਰਾਉਂਦੇ ਆਪਣੇ ਤਿਰੰਗੇ ਝੰਡੇ ਦੇ ਨਾਲ-ਨਾਲ ਕਈ ਤਿਰੰਗੇ ਦੇ ਰੰਗ ਦੀਆਂ ਪਤੰਗਾਂ ਵੀ ਆਸਮਾਨ ਦੇ ਵਿੱਚ ਭਾਰਤ ਦੀ ਆਜ਼ਾਦੀ ਦੀ ਲੜਾਈ ਦੀ ਗਾਥਾ ਨੂੰ ਬਿਆਨ ਕਰਦੀਆਂ ਨੇ। ਪਰ ਇਸ ਦੇ ਨਾਲ ਹੀ ਸਾਵਧਾਨੀ ਵਰਤਣੀ ਵੀ ਜ਼ਰੂਰੀ ਹੈ। ਪਤੰਗ ਉਡਾਉਣ ਦਾ ਮਹੱਤਵ ਭਾਵੇਂ ਬਹੁਤ ਖਾਸ ਹੈ, ਲੇਕਿਨ ਇਸ ਦੇ ਕਰਕੇ ਕਈ ਅਕਸਰ ਹਾਦਸੇ ਵੀ ਵਾਪਰ ਜਾਂਦੇ ਨੇ। ਇਸ ਲਈ ਜ਼ਰੂਰੀ ਹੈ ਕਿ ਪਤੰਗ ਉਡਾਉਂਦੇ ਸਮੇਂ ਤੁਸੀਂ ਕੁਝ ਖਾਸ ਗੱਲਾਂ ਦਾ ਖਿਆਲ ਰੱਖੋ। ਪੰਦਰਾਂ ਅਗਸਤ ਛੁੱਟੀ ਵਾਲਾ ਦਿਨ ਹੁੰਦਾ ਹੈ ਔਰ ਬਹੁਤ ਸਾਰੇ ਲੋਕਾਂ ਦੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਇਸ ਖਾਸ ਦਿਨ ਨੂੰ ਕੁਝ ਖਾਸ ਥਾਵਾਂ ਤੇ ਜਾ ਕੇ ਸੈਲੀਬ੍ਰੇਟ ਕੀਤਾ ਜਾਏ। ਤਾਂ ਸਾਡੇ ਭਾਰਤ ਦੇ ਵਿੱਚ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਥਾਵਾਂ ਨੇ ਜਿੱਥੇ ਪੰਦਰਾਂ ਅਗਸਤ ਵਾਲੇ ਦਿਨ ਜਾ ਕੇ ਤੁਸੀਂ ਇੰਜੋਏ ਕਰ ਸਕਦੇ ਹੋ। ਆਜ਼ਾਦੀ ਦਿਹਾੜੇ ਦੇ ਮੌਕੇ ਤੇ ਜੇ ਤੁਸੀਂ ਵੀ ਕਿਤੇ ਘੁੰਮਣ ਦਾ ਪਲਾਨ ਕਰ ਰਹੇ ਹੋ ਤਾਂ ਭਾਰਤ ਦੇ ਕੁਝ ਅਜਿਹੇ ਇਤਿਹਾਸਿਕ ਸਥਾਨਾਂ ਦੇ ਬਾਰੇ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਸ ਦਾ ਦੀਦਾਰ ਕਰਕੇ ਤੁਸੀਂ ਆਜ਼ਾਦੀ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਆਪਣੇ ਦੇਸ਼ ਦੇ ਵੀਰ ਸਪੂਤਾਂ ਨੂੰ ਨਮਨ ਕਰ ਸਕਦੇ ਹੋ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੋਰਬੰਦਰ, ਗੁਜਰਾਤ। ਭਾਰਤ ਨੂੰ ਆਜ਼ਾਦੀ ਦਿਵਾਉਣ ਦੇ ਵਿੱਚ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਵਿਸ਼ੇਸ਼ ਯੋਗਦਾਨ ਰਿਹਾ ਹੈ। ਇਸ ਪੰਦਰਾਂ ਅਗਸਤ ਨੂੰ ਜੇਕਰ ਤੁਸੀਂ ਕਿਤੇ ਘੁੰਮਣ ਦਾ ਪਲਾਨ ਕਰ ਰਹੇ ਹੋ ਤਾਂ ਤੁਸੀਂ ਗੁਜਰਾਤ ਦੇ ਪੋਰਬੰਦਰ ਵਿਜ਼ਿਟ ਕਰ ਸਕਦੇ ਹੋ। ਇੱਥੇ ਤੁਹਾਨੂੰ ਮਹਾਤਮਾ ਗਾਂਧੀ ਜਨਮ ਸਥਾਨ ਕੀਰਤੀ ਮੰਦਿਰ ਦੇਖਣ ਨੂੰ ਮਿਲੇਗਾ। ਮਿਊਜ਼ੀਅਮ ਦੇ ਵਿੱਚ ਤਬਦੀਲ ਇਹ ਜਗ੍ਹਾ ਗਾਂਧੀ ਦੇ ਲੇਖਨ ਅਤੇ ਜੀਵਨ ਦੋਨਾਂ ਦੇ ਪਹਿਲੂਆਂ ਨੂੰ ਬਾਖੂਬੀ ਦਰਸਾਉਂਦੀ ਹੈ। ਦੂਜੀ ਜਗ੍ਹਾ ਹੈ ਜਲਿਆਂਵਾਲਾ ਬਾਗ, ਅੰਮ੍ਰਿਤਸਰ। ਆਜ਼ਾਦੀ ਦਿਹਾੜੇ ਦੇ ਮੌਕੇ ਤੇ ਜੇਕਰ ਤੁਸੀਂ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਵੀ ਵਿਜ਼ਿਟ ਕਰ ਸਕਦੇ ਹੋ ਤਾਂ ਜਲਿਆਂਵਾਲੇ ਬਾਗ ਦਾ ਦੀਦਾਰ ਜ਼ਰੂਰ ਕਰਨਾ, ਜੋ ਕਿ ਉੱਨੀ ਸੌ ਉੱਨੀ ਦੇ ਵਿਸਾਖੀ ਦੇ ਦਿਨ ਰੋਲੇਟ ਐਕਟ ਦੇ ਵਿਰੋਧ ਦੇ ਵਿੱਚ ਹੋਏ ਸ਼ਾਂਤੀਪੂਰਵਕ ਪ੍ਰੋਟੈਸਟ ਦੇ ਵਿੱਚ ਨਿਹੱਥੇ ਮਾਸੂਮਾਂ ਦੇ ਭਿਆਨਕ ਕਤਲੇਆਮ ਦੀ ਯਾਦ ਦਿਲਾਉਂਦਾ ਹੈ। ਅੱਜ ਵੀ ਇੱਥੇ ਦੀਵਾਰਾਂ ਤੇ ਬੁਲੇਟ ਦੇ ਨਿਸ਼ਾਨ ਸਾਫ਼ ਦਿਖਾਈ ਦੇ ਸਕਦੇ ਨੇ। ਹੁਣ ਗੱਲ ਕਰਾਂਗੇ ਅਗਸਤ ਕ੍ਰਾਂਤੀ ਮੈਦਾਨ, ਜੋ ਕਿ ਮੁੰਬਈ ਦੇ ਵਿੱਚ ਹੈ। ਮੁੰਬਈ ਦਾ ਅਗਸਤ ਕ੍ਰਾਂਤੀ ਮੈਦਾਨ ਵੀ ਪੰਦਰਾਂ ਅਗਸਤ ਦੇ ਮੌਕੇ ਤੇ ਘੁੰਮਣ ਦੇ ਲਈ ਇੱਕ ਪਰਫੈਕਟ ਜਗ੍ਹਾ ਹੈ। ਮਹਾਤਮਾ ਗਾਂਧੀ ਨੇ ਇਸ ਜਗ੍ਹਾ ਤੋਂ ਨੌਂ ਅਗਸਤ ਉੱਨੀ ਸੌ ਬਿਆਲੀ ਨੂੰ ਅੰਗਰੇਜ਼ਾਂ ਦੇ ਖਿਲਾਫ ਭਾਰਤ ਛੱਡੋ ਅੰਦੋਲਨ ਦਾ ਬਿਗੁਲ ਫੂਕਿਆ। ਇਸ ਨੂੰ ਗੋਬਲੀ ਮੈਦਾਨ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਇਹ ਦੋਸਤਾਂ ਤੇ ਪਰਿਵਾਰ ਦੇ ਨਾਲ ਘੁੰਮਣ ਦੇ ਲਈ ਇੱਕ ਵਧੀਆ ਥਾਂ ਹੈ। ਹੁਣ ਗੱਲ ਕਰਾਂਗੇ ਕਾਰਗਿਲ ਯੁੱਧ ਸਮਾਰਕ ਲੱਦਾਖ ਦੀ। ਪੰਦਰਾਂ ਅਗਸਤ ਤੇ ਜੇਕਰ ਤੁਸੀਂ ਲੱਦਾਖ ਦੇ ਵਿੱਚ ਸਥਿਤ ਕਾਰਗਿਲ ਯੁੱਧ ਸਮਾਰਕ ਦਾ ਵੀ ਦੀਦਾਰ ਕਰ ਸਕਦੇ ਹੋ। ਨੱਬੇ ਦੇ ਦਸ਼ਕ ਦੇ ਅਖੀਰ ਦੇ ਵਿੱਚ ਪਾਕਿਸਤਾਨ ਦੇ ਨਾਲ ਕਾਰਗਿਲ ਯੁੱਧ ਦੇ ਵਿੱਚ ਸ਼ਹੀਦ ਹੋਏ ਵੀਰ ਸਪੂਤਾਂ ਦੇ ਸਨਮਾਨ ਦੇ ਵਿੱਚ ਇਸ ਸਮਾਰਕ ਨੂੰ ਤਿਆਰ ਕਰਵਾਇਆ ਗਿਆ ਸੀ। ਇੱਥੇ ਦੀਵਾਰਾਂ ਬਲੂਆ ਪੱਥਰ ਤੋਂ ਬਣੀਆਂ ਹੋਈਆਂ ਨੇ, ਜਿਸ ਤੇ ਉਹਨਾਂ ਸਾਰੇ ਸੈਨਿਕਾਂ ਦੇ ਨਾਮ ਅੰਕਿਤ ਨੇ ਜਿਨ੍ਹਾਂ ਨੇ ਯੁੱਧ ਦੇ ਵਿੱਚ ਆਪਣੇ ਪ੍ਰਾਣ ਨਿਛਾਵਰ ਕਰ ਦਿੱਤੇ।
ਇਸ ਸਮਾਰਕ ਤੇ ਤੁਸੀਂ ਤੋਲੋਲਿੰਗ ਅਤੇ ਟਾਈਗਰ ਹਿੱਲ ਵੀ ਦੇਖ ਸਕਦੇ ਹੋ, ਜੋ ਕਿ ਪਾਕਿਸਤਾਨੀ ਸੈਨਿਕਾਂ ਨੂੰ ਹਰਾਉਣ ਤੋਂ ਬਾਅਦ ਭਾਰਤੀ ਸੈਨਾ ਦੇ ਵੱਲੋਂ ਫਿਰ ਤੋਂ ਕਬਜ਼ਾ ਕੀਤੇ ਗਏ ਖੇਤਰ ਨੇ। ਆ ਹੁਣ ਦੀਦਾਰ ਕਰਾਂਗੇ ਲਾਲ ਕਿਲਾ ਦਿੱਲੀ। ਆਜ਼ਾਦੀ ਦਿਹਾੜੇ ਮੌਕੇ ਲਾਲ ਕਿਲਾ ਵੀ ਤੁਸੀਂ ਘੁੰਮ ਸਕਦੇ ਹੋ, ਜੋ ਅੰਗਰੇਜ਼ਾਂ ਤੋਂ ਭਾਰਤ ਦੀ ਆਜ਼ਾਦੀ ਦਾ ਪ੍ਰਤੀਕ ਹੈ। ਹਰ ਸਾਲ ਪੰਦਰਾਂ ਅਗਸਤ ਦੇ ਦਿਨ ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ ਝੰਡਾ ਫਹਿਰਾਉਂਦੇ ਨੇ ਤੇ ਦੇਸ਼ ਵਾਸੀਆਂ ਨੂੰ ਸੰਬੋਧਿਤ ਵੀ ਕਰਦੇ ਨੇ। ਇਤਿਹਾਸਿਕ ਦ੍ਰਿਸ਼ਟੀ ਦੇ ਨਾਲ ਦੇਖਿਆ ਜਾਏ ਤਾਂ ਇਹ ਸਥਾਨ ਕਾਫੀ ਖਾਸ ਹੈ। ਦੱਸ ਦਈਏ ਕਿ ਇਸ ਨੂੰ ਸ਼ਾਹਜਹਾਂ ਨੇ ਬਣਵਾਇਆ ਸੀ ਤੇ ਲਾਲ ਰੰਗ ਦੇ ਬਲੂਆ ਪੱਥਰ ਤੋਂ ਹੋਏ ਇਸ ਨਿਰਮਾਣ ਦੇ ਕਰਕੇ ਇਸ ਨੂੰ ਲਾਲ ਕਿਲੇ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਤੇ ਇਹ ਸੀ ਸਾਡੀ ਖਾਸ ਪੇਸ਼ਕਸ਼ ਜਸ਼ਨ ਆਜ਼ਾਦੀ। ਉਮੀਦ ਹੈ ਕਿ ਤੁਹਾਨੂੰ ਇਹ ਸਾਡੀ ਖਾਸ ਪੇਸ਼ਕਸ਼ ਜ਼ਰੂਰ ਪਸੰਦ ਆਈ ਹੋਵੇਗੀ ਔਰ ਇਸ ਖਾਸ ਪੇਸ਼ਕਸ਼ ਦਾ ਮਤਲਬ ਇਹੀ ਕਿ ਤਾਂ ਕਿ ਅਸੀਂ ਸ਼ਹੀਦਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰ ਸਕੀਏ, ਦੇਸ਼ ਦੇ ਪ੍ਰਤੀ ਉਹਨਾਂ ਦੇ ਵੱਲੋਂ ਜੋ ਕੁਰਬਾਨੀਆਂ ਦਿੱਤੀਆਂ ਗਈਆਂ ਨੇ ਉਹਨਾਂ ਤੋਂ ਸੇਧ ਲੈ ਸਕੀਏ। ਫਿਲਹਾਲ ਮੈਨੂੰ ਇਜਾਜ਼ਤ ਦਿਓ, ਕੈਮਰਾਮੈਨ ਮੁਕੇਸ਼ ਦੇ ਨਾਲ ਗਗਨਦੀਪ ਕੌਰ, ਬਹੁਤ ਬਹੁਤ ਸ਼ੁਕਰੀਆ।